ਦੇਖੋ ਜੀ ਬਹੁਤ ਹੀ ਮੰਦਭਾਗੀਏ ਘਟਨਾ ਹੈ ਇਹ ਐਸਪੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇਤਰੋਂ ਟਰੱਕ ਹੀ ਓਵਰਲੋਡ ਆਦਦਾ ਪਿਆ ਸੀ ਇਤਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਅੱਛਾ ਜੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹਨਾਂ ਇੱਥੇ ਐਕਸੀਡੈਂਟ ਹੋ ਗਿਆ ਪਲਟੀਆਂ ਲੱਗਿਆ ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ ਜਰੂਰੀ ਆ ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੇ ਦੋ ਜਿਹੜੇ ਮਾਂ ਪੁੱਤ ਸੀ ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਉਹਨਾਂ ਦੀ ਮਾੜੀ ਮੋਟੀ ਸੱਟ ਪੇੜ ਹੀ ਬਸ ਤੇ ਜਿਹੜੇ ਪਿਓ ਧੀ ਉਹਨਾਂ ਦੀ ਮਲਕੀ ਡਰਟ ਹੋ ਗਈ ਕੁਝ ਕੀ ਸੀ ਉਹਨਾਂ ਦੀ ਅੱਛਾ ਜਿਵੇਂ ਤੁਸੀਂ ਦੱਸ ਰਹੇ ਗੱਡੀ ਬੜੀ ਸਪੀਡ ਦੇ ਵਿੱਚ ਸੀ ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ ਜਿਦਾਂ ਡਰਾਈਵਰ ਨੂੰ ਕੋਈ ਝੁੱਕਾ ਲੱਗਾ ਹੋਵੇ ਜਾਂ ਕੋਈ ਝਟਕਾ ਲੱਗਾ ਹੋਵੇ ਇਹੀ ਗੱਲ ਕਹਿੰਦੇ ਵੀ ਕਿ ਝੁੱਕਾ ਕੋਈ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੁੱਕਾ ਝੱਕ ਇਹੀ ਗੱਲ ਇਹੀ ਆ ਗਈ ਇਸ ਤਰ੍ਹਾਂ ਦੀ ਕੁਝ ਗੱਲ ਹੋ ਜਾਂਦੀ ਹੈ ਹਾਂਜੀ ਹਾਂਜੀ ਕਾਰਨ ਕੀ ਬਣਿਆ ਹਾਲਾਤ ਵਾਪਰਨ ਦਾ ਖਾਜੇ ਤੇ ਪੁਲਿਸ ਨੇ ਅੱਜ ਦੁਪਹਿਰ ਕਰਨਾ ਪਤਾ ਲੱਗਿਆ ਜਿਸ ਵਿੱਚ ਇਹੋ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਐਕਸੀਡੈਂਟ ਹੋਣ ਕਰਕੇ ਪਟ ਗਈ ਹੈ ਜਿਹਦੇ ਉਹਦੇ ਨੇ ਕਿਹਾ ਜੀ ਇਹੋ ਜੀ ਕੱਲੜ ਠੀਕ ਹੈ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਜਦੋਂ ਜੈਦ ਨਾਲ ਕੱਢ ਲੈ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਡਰਾਈਵਰ ਛੋਟੀ ਬੱਚੀ 3 ਸਾਲ ਦੀ ਉਹਨਾਂ ਦੋਨਾਂ ਕੱਟਿਆ ਉਹਨਾਂ ਡੈਥ ਹੋ ਗਈ ਉਹਨਾਂ ਦੇਖੋ ਜੀ ਬਹੁਤ ਹੀ ਮੰਦਪਾਗੀ ਹੈ ਘਟਨਾ ਇਹ ਅਸੀਂ ਪੀਪੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇਤਰੋਂ ਟਰੱਕ ਹੀ ওভারਲੋਡ ਆਦਦਾ ਪਿਆ ਸੀ ਇਧਰ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਉਂਦੇ ਪਈ ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਅੱਛਾ ਜੀ ਤੇ ਸਾਡੇ ਅਸੀਂ ਆਉਂਦੇ ਆਉਂਦੇ ਨੂੰ ਸਾਡੇ ਇਹਨਾਂ ਇੱਥੇ ਐਕਸੀਡੈਂਟ ਹੋ ਗਿਆ ਪਲਟੀਆਂ ਲੱਗੀਆਂ ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ ਜਰੂਰੀ ਆ ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੀ ਦੋ ਜਿਹੜੇ ਮਾਂ ਪੁੱਤ ਸੀ ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਉਹਨਾਂ ਦੇ ਮਾੜੀ-ਮੋਟੀ ਸੱਟ ਪੇਟ ਹੀ ਬਸ ਤੇ ਜਿਹੜੇ ਪਿਓ ਧੀ ਉਹਨਾਂ ਦੀ ਹਮਲਕੀ ਡਰਪ ਹੋ ਗਈ ਕੁਝ ਕੀ ਸੀ ਉਹਨਾਂ ਦੀ अच्छा ज जਵੇਂ ਤੁਸੀਂ ਦੱਸ ਰਹੇ ਗੱਡੀ ਬੜੀ ਸਪੀਡ ਦੇ ਵਿੱਚ ਸੀ ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ ਜਿਦਾਂ ਡਰਾਈਵਰ ਨੂੰ ਕੋਈ ਝੁੱਕਾ ਲੱਗਾ ਹੋਵੇ ਜਾਂ ਕੋਈ ਝਟਕਾ ਲੱਗਾ ਹੋਵੇ ਇਹੀ ਗੱਲ ਕਹਿੰਦੇ ਵੀ ਕਿ ਝੁੱਕਾ ਕਿ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੁੱਕਾ ਚੱਕੇ ਹੀ ਗੱਲ ਇਹੀ ਹੈ ਵੀ ਇਸ ਤਰ੍ਹਾਂ ਦੀ ਕੁਝ ਗੱਲ ਹੋ ਜਾਂਦੀ ਹੈ ਹਾਂਜੀ ਹਾਂਜੀ ਕਾਰਨ ਕੀ ਬਣਿਆ ਹਾਲਾਤ ਵਾਪਰਦਾ ਅਜੇ ਕਿ ਕੋਈ ਨਹੀਂ ਹਾਲੇ ਤੱਕ ਜਾਣਕਾਰੀ ਲੱਗਿਆ ਜਿਵੇਂ ਇਹੋ ਪਤਾ ਲੱਗਿਆ ਵੀ ਗੱਡੀ ਕਾਰ ਜਿਹੜੀ ਐਕਸੀਡੈਂਟ ਹੋਣ ਕਰਕੇ ਪਟ ਗਈ ਹੈ ਤੇ ਉਹਦੇ ਨਾਲ ਕੀ ਹੋਣੀ ਠੀਕ ਹੈ ਇੱਕ ਜਨਨੀ ਔਰ ਇੱਕ ਬੱਚਾ ਜਿਹੜਾ ਜਦੋਂ ਜਿਆਦਾ ਨਾ ਕੱਢ ਲੈ ਇੱਕ ਜੈਂਟਸ ਔਰ ਇੱਕ ਛੋਟੀ ਬੱਚੀ ਦੀ ਔਰ ਟਰੈਵਲ ਛੋਟੀ ਬੱਚੀ 3 ਸਾਲ ਦੀ ਤੇਜਾ ਸਾਹਿਬ ਦੀ ਉਹਨੂੰ ਦੋਨਾਂ ਫਟਿਆ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ ਡੈਥ ਹੋ ਗਈ ਦੇਖੋ ਜੀ ਬਹੁਤ ਹੀ ਮੰਦਪਾ ਕੀ ਹੈ ਘਟਨਾ ਇਹ ਅਸੀਂ ਬੀਬੀ ਸੁੰਦਰੀ ਤੋਂ ਆਂਦੇ ਪਏ ਹਾਂ ਜੀ ਤੇ ਇਤਰੋਂ ਟਰੱਕ ਹੀ ਓਵਰਲੋਡ ਆਦਦਾ ਪਿਆ ਸੀ ਇਤਰੋਂ ਦਰਬਾਰ ਸਾਹਿਬ ਤੋਂ ਇਹੀ ਗੱਡੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਂਦੇ ਪਈ ਇਹ ਗੱਡੀ ਬਹੁਤ ਸਪੀਡ ਦੇ ਵਿੱਚ ਸੀ ਅੱਛਾ ਜੀ ਤੇ ਸਾਡੇ ਨਹੀਂ ਆਉਂਦੇ ਹੁੰਦੇ ਨੂੰ ਸਾਡੇ ਇਹਨਾਂ ਇੱਥੇ ਐਕਸੀਡੈਂਟ ਹੋ ਗਿਆ ਪਲਟੀਆਂ ਲੱਗੀਆਂ ਜਦੋਂ ਮੈਨੂੰ ਇੱਥੇ ਕਿਸੇ ਮੁਲਾਜ਼ਮ ਨੇ ਕਿਹਾ ਵੀ ਟਰੈਕਟਰ ਲੈ ਕੇ ਆਓ ਜੀ ਜ਼ਰੂਰੀ ਆ ਅਸੀਂ ਟਰੈਕਟਰ ਲੈ ਕੇ ਆਣ ਕੇ ਤੇ ਜਿਹੜੀ ਦੋ ਜਿਹੜੇ ਮਾਂ ਪੁੱਤ ਸੀ ਉਹਨਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਉਹਨਾਂ ਦੀ ਮਾੜੀ ਮੋਟੀ ਸੱਟ ਪੇਟ ਹੀ ਬਸ ਤੇ ਜਿਹੜੇ ਪਿਓ ਧੀ ਉਹਨਾਂ ਦੀ ਮਲਕੀ ਡੈੱਟ ਹੋ ਗਈ ਕੁਝ ਕੀ ਸੀ ਉਹਨਾਂ ਦੀ ਅੱਛਾ ਜਿਵੇਂ ਤੁਸੀਂ ਦੱਸ ਰਹੇ ਗੱਡੀ ਬੜੀ ਸਪੀਡ ਦੇ ਵਿੱਚ ਸੀ ਕਈ ਵਾਰੀ ਕੁਝ ਕਾਰਨ ਬਣ ਜਾਂਦੇ ਨੇ ਜਿਦਾਂ ਡਰਾਈਵਰ ਨੂੰ ਕੋਈ ਝੁੱਕਾ ਲੱਗਾ ਹੋਵੇ ਜਾਂ ਕੋਈ ਝਟਕਾ ਲੱਗਾ ਹੋਵੇ ਇਹੀ ਗੱਲ ਕਹਿੰਦੇ ਵੀ ਕਿ ਝੋਕਾ ਕੀ ਹੋ ਸਕਦਾ ਵੀ ਰਾਤ ਦੇ ਤੁਰੇ ਨੂੰ ਕੋਈ ਝੋਕਾ ਚੱਕੇ ਹੀ ਗੱਲ ਇਹੀ ਹੋ ਗਈ ਇਸ ਤਰ੍ਹਾਂ ਦੀ ਕੋਈ ਗੱਲ ਹੋ ਰਹੀ ਹੈ ਹਾਂ ਜੀ ਹਾਂ ਜੀ ਕਾਰਨ ਕੀ ਬਣਿਆ ਹਾਫਾ ਵਾਪਰਦਾ ਹਜੇ ਤੇ ਕੋਈ ਨਹੀਂ ਹੋ ਰਹੀ ਜਦੋਂ ਪਤਾ ਲੱਗੇਗਾ ਜਿਸ ਨੇ ਇਹ ਪਤਾ ਲੱਗਾ ਵੀ ਗੱਡੀ ਕਾਰ ਜਿਹੜੀ ਐਕਸੀਡੈਂਟ ਹੋੜ ਕਰਕੇ ਪਟ ਗਈ ਹੈ ਤੇ ਉਹਦੇ ਨੇ ਕਿਹਾ ਜੀ ਠੀਕ ਹੈ ਇੱਕ ਜਨਾਨੀ ਔਰ ਇੱਕ ਬੱਚਾ ਜਿਹੜਾ ਜਦੋਂ ਜਿਆਦਾ ਨਾ ਕੱਢ ਲੈ ਇੱਕ ਜੈਂਟਸ ਔਰ ਇੱਕ